ਦੇ ਨਾਲ ਔਰ ਅੱਜ ਤੁਹਾਡੀ ਲਾਈਵ ਗੱਲਬਾਤ ਕਰਵਾਉਣ ਜਾ ਰਹੇ ਹਾਂ ਜੀ ਪੰਜਾਬੀ ਫਿਲਮਾਂ ਦੇ ਬਹੁਤ ਹੀ ਅੱਛੇ ਅਦਾਕਾਰ ਔਰ ਸਾਡੇ ਬਹੁਤ ਹੀ ਪਿਆਰੇ ਵੱਡੇ ਵੀਰ ਸੋਨੂੰ ਪ੍ਰਧਾਨ ਜੀ ਨਾਲ। ਔਰ ਸਭ ਤੋਂ ਪਹਿਲਾਂ ਮੈਂ ਪ੍ਰਧਾਨ ਜੀ ਸਵਾਗਤ ਕਰਦਾ ਜੀ ਬਹੁਤ ਬਹੁਤ ਸਮਾਣਾ ਪਹੁੰਚਣ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਸੋਨੂੰ ਪ੍ਰਧਾਨ ਤੇ ਮੈਂ ਬਹੁਤ ਰਿਣੀ ਹਾਂ ਜੀ, ਦਿਲੋਂ ਆਭਾਰੀ ਹਾਂ ਆਪਣੇ ਛੋਟੇ ਭਰਾ ਭੱਟੀ ਸਾਹਿਬ ਦਾ ਜੀ। ਦਵਿੰਦਰ ਭੱਟੀ ਸਾਡਾ ਉਹ ਭਰਾ ਹੈ ਜੀ ਜੋ ਬਹੁਤ ਅਰਸੇ ਤੋਂ ਮੇਰੇ ਨਾਲ ਜੁੜਿਆ ਹੋਇਆ ਜੀ। ਸੋ ਇਹਨਾਂ ਨੇ ਚੈਨਲ ਸ਼ੁਰੂ ਕੀਤਾ, ਉਹਦੇ ਲਈ ਵੀ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਮੇਰਾ ਹਮੇਸ਼ਾ ਹੀ ਰਹਿੰਦਾ ਜੀ ਮੈਂ ਇਹਨਾਂ ਦੇ ਇੱਕ ਸੱਦੇ ਤੇ ਜ਼ਰੂਰ ਪਹੁੰਚਾਂ, ਕਿਉਂਕਿ ਇਹਨਾਂ ਨੇ ਮੈਨੂੰ ਉਹ ਮੁਕਾਮ ਹਾਸਲ ਕਰਵਾਏ ਨੇ ਜੋ ਸ਼ਾਇਦ ਇੱਕ ਛੋਟਾ ਭਰਾ ਵੱਡੇ ਭਰਾ ਵਾਸਤੇ ਕਰਦਾ ਜੀ। ਸੋ ਮੇਰੇ ਵੱਲੋਂ ਹਮੇਸ਼ਾ ਦਵਿੰਦਰ ਭੱਟੀ ਸਾਡਾ ਵਧਾਈ ਦਾ ਪਾਤਰ ਹੈ ਜੀ, ਹਮੇਸ਼ਾ ਮਾਲਕ ਇਹਨੂੰ ਚੜ੍ਹਦੀ ਕਲਾ ਬਖਸ਼ੇ ਜੀ।
ਸੋ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ। ਔਰ ਮੈਂ ਗੱਲ ਸ਼ੁਰੂ ਕਰਨ ਲੱਗਾ ਕਿ ਸਮਾਣੇ ਦੇ ਵਿੱਚ ਤਕਰੀਬਨ ਜਿੰਨੇ ਵੀ ਸਾਈਂ ਦਰਬਾਰ ਨੇ, ਸਾਈਂ ਦਰਬਾਰਾਂ ਦੇ ਉੱਪਰ ਸਾਡੇ ਵੱਡੇ ਵੀਰ ਸੋਨੂੰ ਪ੍ਰਧਾਨ ਜੀ ਨੂੰ ਬਾਬਾ ਜੀ ਵੱਲੋਂ ਬੁਲਾਇਆ ਜਾਂਦਾ ਔਰ ਬੁਲਾ ਕੇ ਬਹੁਤ ਅੱਛੇ ਢੰਗ ਨਾਲ ਮਾਣ ਸਨਮਾਨ ਮਿਲਦਾ ਔਰ ਗੁਰੂ ਮਹਾਰਾਜ ਦੀ ਸੰਗਤ ਕਰਨ ਦਾ ਮੌਕਾ ਮਿਲਦਾ। ਅੱਜ ਵੀ ਉਸੇ ਕੜੀ ਦੇ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਰਣਜੀਤ ਸਾਈਂ ਕਾਦਰੀ ਜੀ ਵੱਲੋਂ ਅੱਜ ਰਾਤ ਦਾ ਭੰਡਾਰਾ ਗਿੱਲ ਪੈਲਸ ਦੀ ਬੈਕ ਸਾਈਡ ਤੇ। ਸੋ ਉਸ ਭੰਡਾਰੇ ਦੌਰਾਨ ਹੀ ਇੱਥੇ ਆਉਣ ਦਾ ਜਿਹੜਾ ਸੁਭਾਗ ਮੈਂ ਸਮਝਦਾ ਮੈਨੂੰ ਪ੍ਰਾਪਤ ਹੋਇਆ ਇਹਨਾਂ ਦੇ ਦਰਸ਼ਨ ਕਰਨ ਦਾ ਅੱਜ। ਔਰ ਪ੍ਰਧਾਨ ਜੀ, ਸਾਈਂ ਦਰਬਾਰਾਂ ਤੇ ਆ ਕੇ ਕਿੱਦਾਂ ਦਾ ਮਹਿਸੂਸ ਕਰਦੇ?
ਭੱਟੀ ਸਾਹਿਬ ਦੇਖੋ, ਸਾਰਾ ਦਿਨ ਅਸੀਂ ਆਪਣੇ ਕੰਮਾਂ ਦੇ ਰੁਝੇਵੇਂ 'ਚ ਰਹਿੰਦੇ ਹਾਂ, ਪਰ ਜਦੋਂ ਕਹਿੰਦੇ ਹਾਂ ਰੱਬ ਦਾ ਨਾਮ ਲੈਣ ਦਾ ਮੌਕਾ ਆਉਂਦਾ ਤਾਂ ਸਭ ਬਹੁਤ ਵੱਡੀ ਗੱਲ ਹੈ ਜੀ। ਸੋ ਉਹ ਕੜੀ ਤੁਹਾਡੇ ਥਰੂ ਜੁੜੀ ਹੈ ਜੀ, ਜਿਹੜੀ ਇਸ ਚੀਜ਼ ਦੇ ਨਾਲ ਜੋੜ ਕੇ ਰੱਖਿਆ। ਸੋ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਸਾਈਆਂ ਦਾ ਜੀ, ਜੋ ਇੰਨਾ ਪਿਆਰ ਤੇ ਮਾਣ ਦਿੰਦੇ ਨੇ ਜੀ। ਔਰ ਸਭ ਕੁਝ ਮੇਰੇ ਦਵਿੰਦਰ ਭੱਟੀ ਭਰਾ ਦੀ ਵਜ੍ਹਾ ਨਾਲ ਹੈ ਜੀ, ਕਿਉਂਕਿ ਇਹ ਹਰੇਕ ਵਾਰੀ ਮੈਨੂੰ ਉਹਨਾਂ ਦੇ ਨਾਲ ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੰਦਾ ਹੈ ਜੀ ਤੇ ਉਹ ਸੰਗਤ ਕਰਨ ਦਾ ਮੌਕਾ ਮਿਲਦਾ। ਸੋ ਮੈਂ ਹਮੇਸ਼ਾ ਉਹ ਸਾਈਆਂ ਦਾ ਤਾਂ ਆਭਾਰੀ ਹਾਂ ਹੀ ਹਾਂ ਤੇ ਮੈਂ ਨਾਲ ਨਾਲ ਆਪਣੇ ਛੋਟੇ ਭਰਾ ਦਾ ਵੀ ਬਹੁਤ ਰਿਣੀ ਹਾਂ ਜੀ ਇਸ ਗੱਲ ਦੇ ਉੱਤੇ ਕਿ ਮਾਲਕ ਇਹੋ ਜਿਹਾ ਭਰਾ ਸਾਨੂੰ ਸਭ ਨੂੰ ਦੇਵੇ ਜੀ, ਇਹੋ ਜਿਹਾ ਭਰਾ।
ਸੋ 1997 ਦੇ ਦਹਾਕੇ ਦੀ ਜੇ ਗੱਲ ਕਰੀਏ ਤਾਂ ਬਹੁਤ ਪੁਰਾਣਾ ਟਾਈਮ ਸੀ। ਉਹਨਾਂ ਟਾਈਮਾਂ ਦੇ ਵਿੱਚ ਇੱਕ ਗੀਤ ਬਹੁਤ ਚਰਚਾ ਦੇ ਵਿੱਚ ਆਇਆ ਸੀ, ਗੁੱਸਾ ਨਾ ਕਰੀ ਨੀ ਤੈਨੂੰ ਪਿੱਛੋਂ ਆਵਾਜ਼ ਮਾਰੀ ਹੈ। ਉਸ ਗੀਤ ਨੂੰ ਪ੍ਰਧਾਨ ਜੀ ਹੋਰਾਂ ਨੇ ਬਹੁਤ ਅੱਛੇ ਤਰੀਕੇ ਦੇ ਨਾਲ ਉਸ ਦੇ ਵਿੱਚ ਭੰਗੜਾ ਜਿਹੜਾ ਸੀਗਾ ਔਰ ਸਾਡੇ ਸਮਾਣੇ ਤੋਂ ਬਹੁਤ ਹੀ ਸਾਡੇ ਸਤਿਕਾਰਯੋਗ ਸਤਨਾਮ ਜੀ, ਜੋ ਅੱਜ ਕੱਲ੍ਹ ਇਸ ਦੁਨੀਆ ਦੇ ਵਿੱਚ ਨਹੀਂ, ਉਹ ਵੀ ਸੀਗੇ। ਔਰ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਅਸੀਂ ਜੁੜੇ ਹੋਏ ਹਾਂ ਔਰ ਇਹਨਾਂ ਦਾ ਬਹੁਤ ਨਿੱਘਾ ਔਰ ਬਹੁਤ ਅੱਛਾ ਸੁਭਾਅ ਹੈ ਕਿ ਸਾਡੇ ਇੱਕ ਬੋਲ ਦੇ ਉੱਪਰ ਜਿਹੜਾ ਕਿਤੇ ਨਾ ਕਿਤੇ ਇਹ ਪਹੁੰਚਦੇ ਨੇ। ਸੋ ਪ੍ਰਧਾਨ ਜੀ, ਫਿਲਮਾਂ ਦੇ ਵਿੱਚ ਜੇ ਸ਼ੁਰੂਆਤੀ, ਚਲੋ ਹੁਣ ਇੰਟਰਵਿਊ ਦੇ ਇੱਕ ਦੌਰ ਚੱਲ ਪਿਆ, ਫਿਲਮਾਂ ਦੇ ਵਿੱਚ ਸ਼ੁਰੂਆਤ ਜਿਹੜਾ ਉਹ ਤੁਹਾਡੀ ਇਸ ਗੀਤ ਤੋਂ ਹੀ ਹੋਈ ਸੀ ਜਾਂ ਕੋਈ ਹੋਰ ਕੜੀ ਸੀ?
ਮੇਰੀ ਜਿਹੜਾ ਉਹ ਟਾਈਮ ਸੀਗਾ ਜੀ, ਉਹ ਟਾਈਮ ਦੇ ਵਿਚਕਾਰ ਖੈਰ ਮੈਂ ਇਹਨਾਂ ਦੇ ਨਾਲ ਖੁਦ ਭੰਗੜਾ ਪਾਉਂਦਾ ਰਿਹਾ ਜੀ, ਕਿਉਂਕਿ ਉਦੋਂ ਦਿਲਜੀਤ ਦੀ ਪਹਿਲੀ ਐਲਬਮ ਸੀਗੀ ਜੀ ਇਸ਼ਕ ਦਾ ਊੜਾ ਆੜਾ, ਉਹਦੇ ਵਿਚਕਾਰ ਨਛੱਤਰ ਗਿੱਲ ਦੀ, ਹਰਦੇਵ ਮਾਈ ਨੰਗਲ ਦੀ, ਗਿੱਪੀ ਗਰੇਵਾਲ ਦੀ, ਉਹਨਾਂ ਐਲਬਮਾਂ ਦੇ ਵਿਚਕਾਰ ਭੰਗੜਾ ਪਾਇਆ। ਉਹ ਭੰਗੜੇ ਦੀ ਸ਼ੁਰੂਆਤ ਤੋਂ ਬਾਅਦ ਜਿਹੜਾ ਮੇਰਾ ਪਹਿਲਾ ਮੁਕਾਮ ਸੀਗਾ, ਜਿਹੜੀ ਮੀਲ ਪੱਥਰ ਬਣੀ ਪੰਜਾਬ ਦੀ ਫਿਲਮ ਜੀ ਆਇਆਂ ਨੂੰ, ਜਿਹਨੇ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਜੀ, ਮੈਂ ਉਸ ਦੇ ਵਿਚਕਾਰ ਆਪਣੀ ਟੀਮ ਨੂੰ ਪਰਫਾਰਮ ਕਰਵਾਇਆ ਜੀ। ਉਸ ਦੇ ਵਿਚਕਾਰ ਸਾਡੇ ਭੱਟੀ ਸਾਹਿਬ ਖੁਦ ਪਰਫਾਰਮ ਕਰ ਰਹੇ ਨੇ, ਤੁਸੀਂ ਦੇਖੋਗੇ ਉਹਨਾਂ ਗਾਣਿਆਂ ਦੇ ਵਿਚਕਾਰ, ਤੇ ਬਹੁਤ ਵਧੀਆ ਲੱਗਦਾ ਵੀ ਅੱਜ ਸਾਡੇ ਸਟੂਡੈਂਟ ਜਦੋਂ ਤਰੱਕੀ ਕਰਦਾ ਤਾਂ ਅਸੀਂ ਇਹਨਾਂ ਦੇ ਲਗਾ ਲਓ ਵੀ ਅੱਜ ਫਾਦਰ ਦੀ ਜਗ੍ਹਾ ਤੇ ਹੈਗੇ ਆ। ਕਹਿੰਦੇ ਵੀ ਇੱਕ ਪਿਓ ਨੂੰ ਬਹੁਤ ਖੁਸ਼ੀ ਹੁੰਦੀ ਵੀ ਜਦੋਂ ਉਹਨਾਂ ਦਾ ਬੱਚਾ ਤਰੱਕੀ ਕਰਦਾ, ਸੋ ਸਾਨੂੰ ਵੀ ਖੁਸ਼ੀ ਹੁੰਦੀ ਹੈ ਵੀ ਸਾਡਾ ਛੋਟਾ ਭਰਾ ਸਾਡੇ ਬੱਚਿਆਂ ਵਰਗਾ ਜਦੋਂ ਤਰੱਕੀ ਕਰਦਾ ਤਾਂ ਸਾਨੂੰ ਵੀ ਮਾਣ ਹਾਸਲ ਹੁੰਦਾ। ਉਹ ਜਿਹੜਾ ਟਾਈਮ ਸੀਗਾ ਭੱਟੀ ਸਾਹਿਬ, ਆਪਾਂ ਨੇ ਜਦੋਂ ਸ਼ੁਰੂ ਕੀਤਾ ਤੇ ਜਦੋਂ ਜੀ ਆਇਆਂ ਨੂੰ ਫਿਲਮ ਆਈ, ਫਿਲਮ ਦੇ ਵਿਚਕਾਰ ਪਹਿਲੀ ਵਾਰੀ ਜਦੋਂ ਕੰਮ ਕੀਤਾ, ਐਜ਼ ਏ ਆਰਟਿਸਟ ਵੀ ਕੀਤਾ ਕੰਮ ਤੇ ਐਜ਼ ਏ ਭੰਗੜਾ ਆਰਟਿਸਟ ਵੀ ਸਾਰਿਆਂ ਨੇ ਕੰਮ ਕੀਤਾ।
ਜੀ। ਜੀ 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 ਜੀ
ਉਹਦਾ ਤੁਸੀਂ ਗਾਣਾ ਸੰਮੀ ਮੇਰੀ ਵਾਰ ਗਾਣਾ ਦੇਖਿਆ ਹੋਣਾ, ਉਹ ਸਾਰੇ ਗਾਣੇ ਦੇ ਵਿਚਕਾਰ ਕੀ ਕਹਿੰਦੇ ਸਾਡੇ ਸਾਰੇ ਇਹ ਬੱਚੇ ਨੇ ਜੀ ਉਹਦੇ ਵਿਚਕਾਰ ਭੰਗੜਾ ਪਾਉਂਦੇ। ਉਹ ਚੀਜ਼ ਨੂੰ ਲੈ ਕੇ ਜਦੋਂ ਅੱਜ ਅਸੀਂ ਬੈਠ ਕੇ ਦੇਖਦੇ ਆ ਵੀ ਉਹ ਸਾਡਾ ਇੱਕ ਸਟਰਗਲ ਦਾ ਟਾਈਮ ਸੀਗਾ।
ਬਿਲਕੁਲ, ਜੀ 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 ਬਿਲਕੁਲ ਜੀ,
ਤੁਸੀਂ ਵੀ ਦੇਖਿਆ ਵੀ ਉਹ ਟਾਈਮ ਇੱਕ ਸਾਡਾ ਸਟਰਗਲ ਦਾ ਟਾਈਮ ਸੀਗਾ, ਆਪਾਂ ਸਾਰੇ ਮਿਲ ਕੇ ਕਰਿਆ ਕਰਦੇ ਸੀ, ਸਾਨੂੰ ਨਹੀਂ ਪਤਾ ਹੁੰਦਾ ਸੀ, ਸਾਨੂੰ ਸ਼ੌਂਕ ਹੁੰਦਾ ਸੀ ਵੀ ਟੀਵੀ ਤੇ ਆਉਣਾ।
ਬਿਲਕੁਲ।
ਪਰ ਜਦੋਂ ਪਹਿਲੀ ਵਾਰੀ 70 mm ਦੀ ਸਕਰੀਨ ਤੇ ਜਦੋਂ ਜਾ ਕੇ ਥੀਏਟਰ ਦੇ ਵਿਚਕਾਰ ਆਪਣੇ ਆਪ ਨੂੰ ਦੇਖਿਆ ਨਾ, ਤਾਂ ਪਤਾ ਲੱਗਿਆ ਵੀ ਆਹ ਮੁਕਾਮ ਹੈ ਜਿਸ ਤੱਕ ਲੋਕ ਪਹੁੰਚਣਾ ਚਾਹੁੰਦੇ ਨੇ। ਫਿਰ ਉਸ ਤੋਂ ਬਾਅਦ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਚੱਲ ਸੋ ਚੱਲ ਫਿਰ ਚੱਲਦੇ ਰਹੇ ਜੀ ਇਹ ਕੰਮ।
ਮੈਂ ਪ੍ਰਧਾਨ ਜੀ ਦੀਆਂ ਕਾਫੀ ਇੰਟਰਵਿਊਆਂ ਦੇਖਦਾ ਵੀ ਹੁੰਨਾ, ਕਿਉਂਕਿ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਦਾ। ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਸਵਾਲ ਪ੍ਰਧਾਨ ਜੀ ਤੋਂ ਪੁੱਛਿਆ ਜਾਂਦਾ ਵੀ ਤੁਹਾਡਾ ਸਰਨੇਮ ਲਾ ਲਓ ਜਾਂ ਆਪਣੇ ਨਾਮ ਦੇ ਨਾਲ ਪ੍ਰਧਾਨ ਜੀ ਕਿਵੇਂ ਸ਼ਬਦ ਲੱਗਾ। ਸੋ ਮੈਂ ਵੀ ਪ੍ਰਧਾਨ ਜੀ ਨੂੰ ਸਵਾਲ ਜ਼ਰੂਰ ਦੁਹਰਾਵਾਂਗਾ, ਕਿਉਂਕਿ ਸਾਡੇ ਦਰਸ਼ਕ ਵੀ ਜਾਣਨਾ ਚਾਹੁੰਦੇ ਆ ਕਿ ਸੋਨੂੰ ਦੇ ਨਾਲ ਸੋਨੂੰ ਪ੍ਰਧਾਨ ਲਫ਼ਜ਼ ਜਿਹੜਾ ਇਹ ਕਿਵੇਂ ਔਰ ਕਦੋਂ ਲੱਗਾ?
ਮੇਰੀ ਕੋਈ ਕਾਸਟ ਨਹੀਂ ਹੈ ਜੀ ਪ੍ਰਧਾਨ, ਮੇਰਾ ਨਾਮ ਵੈਸੇ ਪੂਰਾ ਸੁਖਵਿੰਦਰ ਸਿੰਘ ਹੈ ਜੀ ਤੇ ਘਰਦਿਆਂ ਦਾ ਜਿਵੇਂ ਨਾਮ ਰੱਖਿਆ ਹੁੰਦਾ ਸੋਨੂੰ ਹੈ ਜੀ। ਸੋ ਇੱਦਾਂ ਹੀ ਸੀਗਾ ਜੀ, ਜਦੋਂ ਇਹ ਸਾਰੇ ਭਰਾ ਇਕੱਠੇ ਹੋਏ ਮਿਲ ਕੇ, ਕਿਉਂਕਿ ਉਹ ਕਹਿੰਦੇ ਨੇ ਵੀ ਇੱਕ ਸੰਗਠਨ ਬਣਾਉਣਾ ਪੈਂਦਾ, ਜਦੋਂ ਆਪਾਂ ਇੱਕ ਚੀਜ਼ ਨੂੰ ਰਜਿਸਟਰਡ ਕਰਾਵਾਂਗੇ ਤਾਂ ਹੀ ਉਹਦੀ ਵੈਲਿਊ ਪੈਂਦੀ ਹੈ। ਅਸੀਂ ਸਾਰੇ ਨਾਰਥ ਜ਼ੋਨ ਕਲਚਰ ਸੈਂਟਰ ਦੇ ਵਿੱਚ ਜਦੋਂ ਰਜਿਸਟਰਡ ਕਰਾਉਣ ਗਏ ਕਲੱਬ ਨੂੰ, ਤਾਂ ਉਹਨਾਂ ਨੇ ਸਾਡੇ ਤੋਂ ਇੱਕੋ ਗੱਲ ਪੁੱਛੀ ਵੀ ਤੁਹਾਡਾ ਮੋਢੀ ਕੌਣ ਹੈ ਤੇ ਤੁਹਾਡਾ ਪ੍ਰਧਾਨ ਕੌਣ ਬਣੇਗਾ, ਜਿਹੜਾ ਹੈੱਡ ਕੌਣ ਬਣੇਗਾ, ਪ੍ਰੈਜ਼ੀਡੈਂਟ ਕੌਣ ਬਣੇਗਾ।
ਜੀ।
ਤੇ ਸਾਰਿਆਂ ਦੀ ਅੱਖ ਤੇ ਸਾਰਿਆਂ ਦਾ ਹੱਥ ਮੇਰੇ ਵੱਲ ਹੀ ਸੀਗਾ ਵੀ ਭਾਈ ਸਾਨੂੰ ਸਾਰਿਆਂ ਨੂੰ ਇਕੱਠੇ ਕਰਨ ਵਾਲਾ ਇੱਕੋ ਹੀ ਸ਼ਖਸ ਹੈ, ਉਹ ਹੈਗਾ ਸੋਨੂੰ। ਤੇ ਉੱਥੇ ਜਦੋਂ ਉਹਨਾਂ ਨੇ ਪ੍ਰੈਜ਼ੀਡੈਂਟ ਦਾ ਨਾਮ ਪਾਇਆ ਤਾਂ ਉਹਨਾਂ ਨੇ ਪਹਿਲਾ ਨਾਮ ਹੀ ਪਾਇਆ ਵੀ ਪ੍ਰਧਾਨ ਸੋਨੂੰ, ਤੇ ਉਹ ਸੋਨੂੰ ਦੇ ਨਾਲ ਸੋਨੂੰ ਪ੍ਰਧਾਨ ਉੱਦਾਂ ਜੁੜਿਆ ਜੀ। ਅੱਜ ਮੈਨੂੰ ਐਂ ਲੱਗਦਾ ਵੀ ਸ਼ਾਇਦ ਮੇਰਾ ਸਰਨੇਮ ਹੀ ਪ੍ਰਧਾਨ ਹੋ ਗਿਆ, ਕਿਉਂਕਿ ਮੈਨੂੰ ਘਰ ਦੇ ਵੀ ਕਈ ਵਾਰੀ ਕਿਹਾ ਕਿ ਪ੍ਰਧਾਨ ਜੀ ਆ ਜਾਓ ਜਰਾ ਕਰ ਲਓ ਕੰਮ, ਤਾਂ ਇੱਦਾਂ ਫੀਲ ਹੁੰਦਾ ਵੀ ਯਾਰ ਠੀਕ ਹੈ, ਅੱਜ ਉਹਨਾਂ ਬੱਚਿਆਂ ਦੀ ਦੇਣ ਜੋ ਸਾਨੂੰ ਦਿੱਤਾ ਸੀਗਾ ਮੈਨੂੰ ਉਸ ਚੀਜ਼ ਦੇ ਉੱਤੇ, ਸੋ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਉਹ ਚੀਜ਼ ਨੂੰ ਕਰਕੇ।
ਜੀ।
ਤੇ ਸੋਨੂੰ ਦੇ ਨਾਲ ਸੋਨੂੰ ਪ੍ਰਧਾਨ ਉੱਥੋਂ ਜੁੜਿਆ ਜੀ ਮੇਰੇ ਨਾਮ ਨਾਲ।
ਜੀ ਜੀ। ਸੋ ਕਿਤੇ ਨਾ ਕਿਤੇ ਐਮੀ ਵਿਰਕ ਦਾ ਇੱਕ ਗੀਤ ਮੈਨੂੰ ਯਾਦ ਆਉਂਦਾ ਹੈ, 4:45 ਮਿੱਤਰਾਂ ਨੂੰ ਹਾਂ ਕਰ ਗਈ। ਸੋ ਉਹ ਗੀਤ ਬਹੁਤ ਮਕਬੂਲ ਹੋਇਆ ਔਰ ਉਸ ਤੋਂ ਬਾਅਦ ਦਰਜਨਾਂ ਹੀ ਗੀਤ, ਜਿਵੇਂ ਹੁਣ ਪਿੱਛੇ ਰਣਜੀਤ ਬਾਵਾ ਜੀ ਦਾ ਮਿੱਠੀਏ Song ਵੀ ਕਾਫੀ ਮਕਬੂਲ ਹੋਇਆ ਔਰ ਉਹਨਾਂ ਗੀਤਾਂ ਤੋਂ ਚੱਲਦੇ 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 ਸਾਊਥ ਵਾਲੀ ਸਾਈਡ ਨੂੰ ਵੀ ਹੋ ਗੁਜ਼ਰੇ ਔਰ ਜਿੱਥੇ ਸਾਡੇ ਪੰਜਾਬੀ ਕਹਿੰਦੇ ਨੇ ਧੋਤੀਆਂ ਵਾਲੇ, ਉਹ ਧੋਤੀਆਂ ਵਾਲੀ ਸਾਈਡ ਵੀ ਸਾਡੇ ਪ੍ਰਧਾਨ ਜੀ ਪਹੁੰਚ ਗਏ। ਔਰ ਉੱਥੇ ਕਿੱਦਾਂ ਦਾ ਤਜਰਬਾ ਰਿਹਾ ਜਦੋਂ ਸਾਊਥ ਦੀਆਂ ਫਿਲਮਾਂ ਕੀਤੀਆਂ?
ਗੱਲ ਹੈ ਜੀ, ਉਹ ਲੋਕ ਕਲਾਕਾਰ ਦੀ ਬਹੁਤ ਵੱਡੀ ਅਹਿਮੀਅਤ ਸਮਝਦੇ ਨੇ ਜੀ। ਸੋ ਉਹਨਾਂ ਨੇ ਉੱਦਾਂ ਦਾ ਹੀ ਪਿਆਰ ਦਿੱਤਾ ਸਾਨੂੰ। ਜਦੋਂ ਅਸੀਂ ਉਹਨਾਂ ਨੂੰ ਭੰਗੜਾ ਪਰਫਾਰਮ ਕਰਕੇ ਦਿਖਾਇਆ, ਉਹ ਬੱਲੇ ਬੰਦੇ ਖੜ੍ਹ ਖੜ੍ਹ ਕੇ ਦੇਖਦੇ ਸੀਗੇ ਜੀ ਸਾਨੂੰ ਵੀ ਇਹ ਲੋਕ ਪੰਜਾਬ ਦਾ ਜਿਹੜਾ ਲੋਕ ਨਾਚ ਹੈ ਉਹਨੂੰ ਕਿੰਨੇ ਤਰੀਕੇ ਨਾਲ ਪਰਫਾਰਮ ਕਰਦੇ ਨੇ। ਕਿਉਂਕਿ ਤੁਸੀਂ ਦੇਖਦੇ ਹੋ ਸਾਊਥ ਦਾ ਜਿਹੜਾ ਡਾਂਸ ਹੈ, ਜਿਹੜਾ ਉਹਨੂੰ ਐਜ਼ ਏ ਕੋਰੀਓਗ੍ਰਾਫੀ ਸੋਚ ਕੇ ਦੇਖੀਏ ਤਾਂ ਬਹੁਤ ਸਪੀਡ ਤੇ ਹੈ, ਤੇ ਸਾਡਾ ਜਿਹੜਾ ਫੋਕ ਡਾਂਸ ਹੈ ਉਹ ਬਹੁਤ ਨਰਮ ਤੇ ਬੜਾ ਠਹਿਰਾਅ ਵਾਲਾ ਹੈ। ਕਿਉਂਕਿ ਜਦੋਂ ਇਹ ਭੰਗੜਾ ਪੈਂਦਾ ਨਾ ਤਾਂ ਬੜੇ ਸਵਾਦ ਨਾਲ ਭੰਗੜਾ ਪਾਉਣਾ ਪੈਂਦਾ।
ਬਿਲਕੁਲ ਜੀ,
ਸੋ ਭੱਟੀ ਸਾਹਿਬ, ਇਸ ਚੀਜ਼ ਨੂੰ ਤੁਸੀਂ ਸਮਝਦੇ ਹੋ, ਜਦੋਂ ਅਸੀਂ ਸਵਾਦ 'ਚ ਝੂਮਰ ਪਾਉਂਦੇ ਹਾਂ ਤਾਂ ਸਾਡੇ ਜਿਹੜੇ ਫਾਰਮ ਨੇ ਉਹਨਾਂ ਦੇ ਵਿਚਕਾਰ ਹੀ ਸਵਾਦ ਆ, ਤੇ ਉਹਦੇ ਨਾਲ ਹੀ ਇੰਨਾ ਕੁ ਮਜ਼ਾ ਆਇਆ।
ਬਿਲਕੁਲ ਜੀ, ਜੀ ਬਿਲਕੁਲ ਬਿਲਕੁਲ
ਉਸ ਤੋਂ ਇਲਾਵਾ ਉਹਦੇ ਵਿਚਕਾਰ ਜੀ ਅਸੀਂ ਪੰਜਾਬ ਦਾ ਰੰਗ ਉਹਨਾਂ ਨੂੰ ਦਿਖਾਇਆ। ਜਿਹੜੇ ਸਾਡੇ ਨਿਹੰਗ ਸਿੰਘ ਨੇ, ਜਿਹੜੀ ਖਾਲਸਾ ਫੌਜ ਹੈਗੀ ਹੈ, ਉਹਦੇ ਵਿਚਕਾਰ ਜਿਹੜੇ ਵੱਡੇ ਦਮਾਲੇ ਵਾਲੇ ਨੇ, ਪੱਗਾਂ ਜਿਹੜੇ ਵੱਡੇ ਬੰਨ੍ਹਦੇ ਨੇ, ਜਿਹੜੇ ਸ਼ਸਤਰ ਧਾਰਨ ਕਰਦੇ ਨੇ, ਉਹ ਉਹਨਾਂ ਨੇ ਆਪਣੀ ਫਿਲਮ ਵਾਸਤੇ ਸਾਨੂੰ ਚੇਨਈ ਬੁਲਾਇਆ ਜੀ ਸਪੈਸ਼ਲ। ਸੋ ਮੈਂ ਚੇਨਈ ਲੈ ਕੇ ਪਹੁੰਚਿਆ ਟੀਮ ਨੂੰ ਜੀ, ਉੱਥੇ ਉਹਨਾਂ ਨੂੰ ਵਿਚਕਾਰ ਗਾਣੇ ਵਿਚਕਾਰ ਪਰਫਾਰਮ ਕਰਾਇਆ। ਫਿਰ ਉਹਨਾਂ ਵੱਲੋਂ ਬਹੁਤ ਰਿਕਾਰਡ ਕੀਤਾ ਜਾਂਦਾ, ਬਹੁਤ ਰਿਸਪੈਕਟ ਦਿੱਤੀ ਜਾਂਦੀ ਹੈ ਇਸ ਚੀਜ਼ ਨੂੰ। ਉਹ ਸਾਨੂੰ ਇਹ ਨਹੀਂ ਸੋਚਦੇ ਵੀ ਇਹ ਇੱਕ ਡਾਂਸਰ ਹੈ, ਉਹ ਇੱਕ ਪਰਫਾਰਮਰ, ਇੱਕ ਆਰਟਿਸਟ ਸਮਝ ਕੇ ਉਹਨਾਂ ਰੁਤਬਾ ਦਿੰਦੇ ਨੇ ਜੀ ਸਾਨੂੰ।
ਜੀ
ਬਾਕੀ ਤੁਸੀਂ ਹੁਣੇ ਸਾਡੀ ਲੇਟੈਸਟ ਫਿਲਮ ਦੇਖੀ ਹੋਣੀ ਚਮਕੀਲਾ, ਦਿਲਜੀਤ ਵਾਲੀ ਜਿਹੜੀ ਤੁਸੀਂ ਮੂਵੀ ਆਈ ਜੀ, ਉਹਦੇ ਵਿੱਚ ਦਿਲਜੀਤ ਦੇ ਜਿੰਨੇ ਵੀ ਚਮਕੀਲੇ ਵਾਲੇ ਅਖਾੜੇ ਲਗਾਏ ਗਏ ਨੇ ਜੀ, ਉਹ ਸਾਰੇ ਅਖਾੜਿਆਂ ਦਾ ਮੈਨੇਜ ਮੈਂ ਹੀ ਕਰਕੇ ਦਿੱਤਾ ਜੀ ਉਹਨਾਂ ਨੂੰ ਜੀ।
ਜੀ ਜੀ, ਬਿਲਕੁਲ ਬਿਲਕੁਲ ਜੀ ਜੀ ਜੀ।
ਸੋ ਇਹੀ ਮਾਣ ਹਾਸਲ ਹੁੰਦਾ ਰਹਿੰਦਾ ਜੀ ਮੈਨੂੰ।
ਕਿਤੇ ਨਾ ਕਿਤੇ ਜੇ ਆਪਾਂ ਪੰਜਾਬੀ ਫਿਲਮਾਂ ਦੀ ਗੱਲ ਕਰੀਏ, ਪੰਜਾਬੀ ਫਿਲਮਾਂ ਤੋਂ ਹੁੰਦੇ ਹੋਏ ਫਿਰ ਆਪਾਂ ਗਦਰ ਫਿਲਮ ਦੀ ਗੱਲ ਕਰੀਏ, ਪਿੱਛੇ ਗਦਰ 2 ਆਈ, ਗਦਰ 2 ਦੇ ਵਿੱਚ ਵੀ ਮੇਰੇ ਖਿਆਲ ਤੁਹਾਡੀ ਸਾਰੀ ਟੀਮ ਸੀਗੀ ਔਰ ਕਾਫੀ ਜ਼ਿਆਦਾ ਹੁਣ ਮੈਨੂੰ ਲੱਗਦਾ ਵੀ ਤੁਹਾਡੇ ਜਿਹੜੇ ਆਉਣ ਵਾਲੀਆਂ ਕਿੰਨੀਆਂ ਕੁ ਫਿਲਮਾਂ ਲੇਟੈਸਟ ਜਿਹੜੀਆਂ ਪੰਜਾਬੀ ਔਰ ਹਿੰਦੀਆਂ, ਮੇਨ ਮੇਨ ਦੋ ਚਾਰ ਪੁੱਛਣਾ ਚਾਹਾਂਗਾ।
ਹਾਂਜੀ ਜੀ ਜੀ। ਮੇਰੀਆਂ ਜੀ ਇੱਕ ਤਾਂ ਬੱਬੂ ਮਾਨ ਜੀ ਨਾਲ ਆ ਰਹੀ ਹੈ ਫਿਲਮ, ਰੋਸ਼ਨ ਪ੍ਰਿੰਸ ਨਾਲ ਇੱਕ ਰਿਲੀਜ਼ ਹੋਣੀ ਹੈ। ਬਾਕੀ ਜਿਹੜੀ ਨਵੀਂ ਅਰਦਾਸ ਕਰਾਂ ਜਿਹੜੀ ਗਿੱਪੀ ਬਾਈ ਦੀ ਹੁਣ ਨਵੀਂ ਆ ਰਹੀ ਹੈ ਜੀ, ਉਹਦੇ 'ਚ ਘਰ ਵੀ ਭੰਗੜਾ ਟੀਮ ਆਪਣੀ ਹੈਗੀ ਹੈ ਜੀ ਪਰਫਾਰਮਰ। ਗਿੱਪੀ ਬਾਈ ਦਾ ਇੱਕ ਨਵਾਂ ਗਾਣਾ ਲਾਂਚ ਹੋਣ ਵਾਲਾ ਜੀ, ਉਹ ਕਾਫੀ ਵੱਡਾ ਭੰਗੜੇ ਵਾਲਾ ਗਾਣਾ ਆ ਰਿਹਾ ਜੀ ਉਹਨਾਂ ਦਾ, ਉਹ ਵੀ ਕੀਤਾ ਹੋਇਆ, ਉਹ ਜਲਦੀ ਤੁਹਾਡੇ ਸਾਰਿਆਂ ਦੇ ਰੂਬਰੂ ਹੋਏਗਾ ਜੀ ਗਾਣਾ। ਇਸ ਤਰ੍ਹਾਂ ਕਰਕੇ ਕਾਫੀ ਫਿਲਮਾਂ ਦੇ ਪ੍ਰੋਜੈਕਟ ਕੀਤੇ ਹੋਏ ਨੇ ਜੀ ਨਵੇਂ, ਜਿਹਦੇ ਘਰ ਐਜ਼ ਏ ਆਰਟਿਸਟ ਵੀ ਕਈਆਂ 'ਚ ਕੰਮ ਕੀਤਾ ਹੋਇਆ ਤੇ ਭੰਗੜੇ ਦੇ ਵੱਲ ਜੋ ਵੀ ਆ ਰਿਹਾ ਜੀ ਘਰ। ਉਸ ਤੋਂ ਬਾਅਦ ਵੈਬ ਸੀਰੀਜ਼ ਆ ਰਹੀਆਂ ਨੇ ਨਵੀਆਂ ਜੀ ਕਾਫੀ, ਮੈਂ 3 ਕੇ 4 ਵੈਬ ਸੀਰੀਜ਼ ਕੀਤੀਆਂ ਨੇ ਜੀ।
ਜੀ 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 ਜੀ।
ਇੱਕ ਹੌਰਰ ਹੈ, 2 ਫਾਈਟ ਵਾਲੀਆਂ ਨੇ ਜੀ, ਐਕਸ਼ਨ ਮੂਵੀਜ਼ ਨੇ, ਉਹ ਸਾਰੀਆਂ ਤੁਹਾਡੇ ਜਲਦੀ ਕਚਹਿਰੀ 'ਚ ਹਾਜ਼ਰ ਹੋਣਗੀਆਂ ਜੀ ਉਹ ਚੀਜ਼।
ਸੋ ਪ੍ਰਧਾਨ ਜੀ, ਜਾਂਦੇ ਜਾਂਦੇ ਮੈਂ ਪੁੱਛਣਾ ਚਾਹਾਂਗਾ ਵੀ ਜਿੱਦਾਂ ਅਸੀਂ ਹੁਣ ਮਾਲਵੇ ਦੇ ਵਿੱਚ ਰਹਿੰਦੇ ਆ ਔਰ ਮਾਲਵੇ ਦੇ ਵਿੱਚ ਕਿਹੜੀ ਕਿਹੜੀ ਸਾਈਡ ਤੁਹਾਡੀਆਂ ਜ਼ਿਆਦੀਆਂ ਫਿਲਮਾਂ ਸ਼ੂਟ ਹੁੰਦੀਆਂ? ਕਿਉਂਕਿ ਥੋੜ੍ਹਾ ਜਿਹਾ ਇਹ ਵੀ ਜਾਣਨਾ ਚਾਹੁੰਦੇ ਦਰਸ਼ਕ ਵੀ ਕਿਹੜੀ ਕਿਹੜੀ ਸਾਈਡ ਜ਼ਿਆਦਾ ਫਿਲਮਾਂ ਜਿਹੜੀਆਂ।
ਕਿਉਂਕਿ ਜਦੋਂ ਇਹ ਜਿਹੜੀ ਹਾਲੀਵੁੱਡ ਜਾਂ ਬਾਲੀਵੁੱਡ ਦੀ ਫਿਲਮਾਂ ਆਉਂਦੀਆਂ ਨੇ ਜੀ, ਉਹਨਾਂ ਦਾ ਇੱਕ ਹੁੰਦਾ ਵੀ ਉਹ ਟ੍ਰੈਡੀਸ਼ਨ ਲੱਭਦੇ ਨੇ ਵੀ ਜਿੱਥੇ ਕੱਚੇ ਘਰ ਹੋਣ, ਜਿੱਥੇ ਪਿੰਡ ਹੋਣ, ਜਿੱਥੇ ਖੇਤ ਹੋਣ, ਉਹ ਅੱਜ ਵੀ ਉਹੀ ਚੀਜ਼ ਨੂੰ ਲੱਭਦੇ ਨੇ ਜੀ। ਸੋ ਜ਼ਿਆਦਾ ਜਿਵੇਂ ਆਪਣੇ ਤਾਂ ਨਾਭੇ ਸਾਈਡ ਦੇ ਉੱਤੇ ਬਾਗੜੀਆਂ ਪਿੰਡ ਹੈਗਾ ਜਾਂ ਇੱਧਰ ਹੈਗਾ ਜੀ, ਉਹਨਾਂ 'ਚ ਹੁੰਦੇ ਆ, ਨਹੀਂ ਤਾਂ ਜ਼ਿਆਦਾ ਚੰਡੀਗੜ੍ਹ ਦੇ ਸਰਾਊਂਡਿੰਗ ਹੁੰਦੀਆਂ ਨੇ ਜੀ ਸਾਰੀਆਂ ਲੋਕੇਸ਼ਨਾਂ, ਕਿਉਂਕਿ ਚੰਡੀਗੜ੍ਹ ਦੇ ਨੇੜੇ ਨੇੜੇ ਜਿਵੇਂ ਮੋਰਿੰਡਾ, ਕੁਰਾਲੀ ਜਿੰਨੇ ਪਿੰਡ ਹੈਗੇ ਨੇ, ਉਹ ਪਿੰਡਾਂ ਦੇ ਵਿੱਚ ਘਰ ਅੱਜ ਵੀ ਉਹੀ ਚੀਜ਼ਾਂ ਹੈਗੀਆਂ ਨੇ ਜੀ, ਜਿਹੜੀਆਂ ਲੋਕਾਂ ਨੇ ਬਰਕਰਾਰ ਰੱਖੀਆਂ ਹੋਈਆਂ ਨੇ। ਬਾਕੀ ਹੁਣ ਤਾਂ ਕਾਫੀ ਸੈੱਟ ਵੀ ਬਣ ਚੁੱਕੇ ਨੇ, ਜਿਹੜੀ ਜਗ੍ਹਾ ਇੱਕੋ ਹੀ ਛੱਤ ਦੇ ਥੱਲੇ ਜਾ ਕੇ ਸਾਰਾ ਕੁਝ, ਕੱਚੇ ਘਰ, ਵੱਡੀ ਹਵੇਲੀ ਦਿਖਾਣਾ, ਉਹ ਸਾਰਾ ਕੁਝ ਇੱਕੋ ਜਗ੍ਹਾ ਮਿਲ ਜਾਂਦਾ ਜਾ ਕੇ ਸਾਨੂੰ।
ਜੀ, ਸੋ ਇਹ ਸਨ ਸਾਡੇ ਬਹੁਤ ਹੀ ਸਤਿਕਾਰਯੋਗ ਫਿਲਮੀ ਐਕਟਰ ਸੋਨੂੰ ਪ੍ਰਧਾਨ ਜੀ ਔਰ ਤੁਸੀਂ ਜੁੜੇ ਰਹੋ ਇੱਕ ਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਸੋ ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ, thank you so much.
ਦਿਲੋਂ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ, ਸਾਰੇ ਦਰਸ਼ਕਾਂ ਦਾ ਜੀ ਮੈਂ ਰਿਣੀ ਹਾਂ ਜੀ। ਸੋ ਆਪ ਸਭ ਦੇ ਰੂਬਰੂ ਹੋਣ ਦਾ ਮੈਨੂੰ ਭੱਟੀ ਸਾਹਿਬ ਨੇ ਤਾਂ ਮੌਕਾ ਦਿੱਤਾ ਜੀ।